ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਸਾਊਥ ਆਸਟ੍ਰੇਲੀਆ ਦੇ ਟਾਊਨ ਪੋਰਟ ਅਗਸਟਾ ਦੇ ਵਿੱਚ। ਰਾਤ ਆਪਾਂ ਇੱਥੇ ਰੁਕੇ ਸੀ, ਆ ਕੈਰਾਵੈਨ ਪਾਰਕ ਆਪਣੇ ਪਿੱਛੇ, ਤੇ ਹੁਣ ਆਪਾਂ ਇੱਥੋਂ ਨਿਕਲਾਂਗੇ ਐਡੀਲੇਡ ਨੂੰ। ਪਰ ਉਸ ਤੋਂ ਪਹਿਲਾਂ ਇਸ ਟਾਊਨ ਦੀਆਂ ਕਈ ਥਾਵਾਂ ਨੇ ਦੇਖਣ ਵਾਲੀਆਂ, ਜਿਨ੍ਹਾਂ ਵਿੱਚੋਂ Western Bridge, Outback Centre, cultural park ਤੇ ਇੱਕ ਦੋ ਥਾਵਾਂ ਹੋਰ ਨੇ, ਉਹ ਦੇਖਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਚੱਲਦੇ ਹਾਂ, ਕੌਫੀ ਵਗੈਰਾ ਪੀਂਦੇ ਹਾਂ, ਟਾਊਨ ਤੋਂ ਬਾਹਰ ਚੱਲਦੇ ਹਾਂ। ਤੇ ਐਡੀਲੇਡ ਇੱਥੋਂ ਹੈਗਾ ਸਾਰਾ ਤਿੰਨ ਸੌ ਕਿਲੋਮੀਟਰ, ਤੇ ਆਪਾਂ ਦੁਪਹਿਰੇ ਜੇ ਇੱਥੋਂ ਦਾ ਜੋ ਦੇਖਣ ਵਾਲਾ ਉਹ ਦੇਖ ਕੇ ਫਿਰ ਐਡੀਲੇਡ ਨੂੰ ਨਿਕਲਾਂਗੇ। ਹਾਂਜੀ, ਆਪਾਂ ਇੱਥੋਂ ਨਿਕਲ ਚੱਲੇ ਹਾਂ ਕੈਰਾਵੈਨ ਪਾਰਕ ਤੋਂ ਪੋਰਟ ਅਗਸਟੇ ਦੀਆਂ ਅਟਰੈਕਸ਼ਨਸ ਦੇਖਣ ਲਈ। ਉਸ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਕਾਰ ਲਈ ਸਮਾਨ ਲੈਣਾ, ਕੂਲੈਂਟ ਲੈਣਾ ਕਾਰ ਲਈ। ਕੂਲੈਂਟ ਥੋੜ੍ਹਾ ਜਿਹਾ ਘੱਟ ਆ ਕਾਰ 'ਚ, ਉਹ ਪਵਾਵਾਂਗੇ। ਫਿਰ ਥੋੜ੍ਹੀ ਜਿਹੀ ਕੌਫੀ ਘੱਟ ਆ ਸਰੀਰ 'ਚ, ਕੌਫੀ ਪੂਰੀ ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਦੇਖਣ। ਕੂਲੈਂਟ ਪਾਉਣ ਲੱਗਿਆ, ਕੂਲੈਂਟ ਲੈਵਲ ਥੋੜ੍ਹਾ ਜਿਹਾ ਘੱਟ ਸੀ। ਪਹਿਲਾਂ ਉਹਨਾਂ ਨੂੰ ਜਾ ਕੇ ਪੁੱਛ ਕੇ ਵੀ ਸਹੀ ਵੀ ਆ ਉੱਥੇ ਨਾ। ਵੈਸੇ ਇਹ ਹੁੰਦਾ ਵੀ ਆਪਾਂ ਮਿਕਸ ਨਹੀਂ ਕਰ ਸਕਦੇ ਜੇ ਕੂਲੈਂਟ ਦੂਜਾ ਹੋਵੇ ਹਰਾ ਜਿਹਾ, ਤੇ ਇਹ ਹੈਗਾ ਤਾਂ ਇਹਦੇ ਵਿੱਚ ਪਿੰਕ ਹੀ ਆ, ਪਰ ਇਹ ਨਹੀਂ ਪਤਾ ਸੀ ਪਿੰਕ ਨਾਰਮਲ ਆ ਜਾਂ ਪਿੰਕ ਔਰਗੈਨਿਕ ਆ। ਪਰ ਉਹ ਕਹਿੰਦਾ ਟੋਇਟਾ 'ਚ ਨਾਰਮਲੀ ਇਹੀ ਪੈਂਦਾ, ਤੇ ਉਹ ਆਪਾਂ ਇਹ ਪਿੰਕ ਜਿਹਾ ਪਾਉਣ ਲੱਗਿਆ ਹੁਣ। ਸਾਹਮਣੇ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਪੋਰਟ ਅਗਸਟਾ ਦਾ ਪਿੱਚੀ ਰਿਚੀ ਰੇਲਵੇ ਸਟੇਸ਼ਨ। ਇਹ ਜਿਹੜਾ ਸਟੇਸ਼ਨ ਸੀ, ਬਿਲਡਿੰਗ ਦਾ ਨਹੀਂ ਪਤਾ, ਬਿਲਡਿੰਗ ਹੋ ਸਕਦਾ ਬਾਅਦ ਚ ਬਣੀ ਹੋਵੇ, ਪਰ ਜਿਹੜਾ ਸਟੇਸ਼ਨ ਸੀ ਇਹ ਅਠਾਰਾਂ ਸੌ ਸੱਤਰ ਦੇ ਵਿੱਚ ਬਣਿਆ ਸੀ। ਤੇ ਜਿਹੜੀ ਇੱਕ ਆਸਟ੍ਰੇਲੀਆ ਦੀ ਮਸ਼ਹੂਰ ਟ੍ਰੇਨ ਆ ਗਨ ਗਨ ਰੇਲਵੇ, ਤੇ ਉਹ ਇੱਥੋਂ ਦੀ ਚੱਲਦੀ ਹੁੰਦੀ ਸੀ। ਤੇ ਉਹ ਅਠਾਰਾਂ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਛਪੰਜਾ ਤੱਕ ਸਤੱਤਰ ਸਾਲ ਇਹ ਸਟੇਸ਼ਨ ਚੱਲਦਾ ਰਿਹਾ, ਤੇ ਉੱਨੀ ਸੌ ਛਪੰਜਾ 'ਚ ਬੰਦ ਕਰਤਾ ਸੀ। ਉਦੋਂ ਬਾਅਦ ਫਿਰ ਇਹ ਦੁਬਾਰੇ ਇਹਨਾਂ ਨੇ ਉੱਨੀ ਸੌ ਚੁਹੱਤਰ ਦੇ ਵਿੱਚ ਜਿਹੜੀ ਉਹ ਲਾਈਨ ਸੀ, ਰੇਲਵੇ ਲਾਈਨ, ਉਹਨੂੰ ਪ੍ਰੀਜ਼ਰਵ ਕਰਕੇ ਜਿਹੜੀ ਜਿਵੇਂ ਆਪਣੀ ਕਹਿੰਦੇ ਟੂਰਿਸਟ ਅਟਰੈਕਸ਼ਨ ਬਣਾਈ। ਤੇ ਇੱਥੇ ਸਟੀਮ ਟ੍ਰੇਨ ਇਹਨਾਂ ਨੇ ਜਿਹੜੀ ਉਹ ਰੇਲਵੇ ਲਾਈਨ ਸੀ ਉਨਤਾਲੀ ਕੁ ਕਿਲੋਮੀਟਰ ਪ੍ਰੀਜ਼ਰਵ ਕਰ ਲਈ, ਤੇ ਹੁਣ ਉਹ ਹਾਫ ਡੇ ਜਾਂ ਫੁੱਲ ਡੇ ਟ੍ਰਿਪ ਉਹਦੇ 'ਤੇ ਲੈ ਕੇ ਜਾਂਦੇ ਆ ਲੋਕਾਂ ਨੂੰ ਸਟੀਮ ਟ੍ਰੇਨ ਦੇ ਉੱਤੇ। ਹੁਣ ਆਪਾਂ ਇਸ ਟਾਈਮ ਜਾ ਰਹੇ ਹਾਂ ਟ੍ਰੇਨ ਸਟੇਸ਼ਨ ਵੱਲ ਨੂੰ। ਆਹ ਸਾਹਮਣੇ ਪੇਂਟਿੰਗ ਬਣਾਈ ਹੋਈ ਆ, ਤੇ ਇਹ ਆ ਰੇਲਵੇ ਸਟੇਸ਼ਨ ਪੋਰਟ ਅਗਸਟਾ ਦਾ ਪਿੱਚੀ ਰਿਚੀ। ਇੱਥੇ ਹੁਣ ਇਹ ਸਟੀਮ ਟ੍ਰੇਨ ਚਲਾਉਂਦੇ ਆ। ਉਨਤਾਲੀ ਕਿਲੋਮੀਟਰ ਲੰਬੀ ਲਾਈਨ ਇਹਨਾਂ ਨੇ ਪ੍ਰੀਜ਼ਰਵ ਕਰਕੇ ਲੋਕਾਂ ਨੂੰ ਉਹਦੇ 'ਤੇ ਐਜ ਏ ਟੂਰਿਸਟ ਅਟਰੈਕਸ਼ਨ ਲੈ ਕੇ ਜਾਂਦੇ ਆ। ਆਹ ਇਹਦੇ ਉੱਤੇ ਲਿਖਿਆ ਵੀ ਹੋਇਆ ਪਿੱਚੀ ਰਿਚੀ ਰੇਲਵੇ ਹੈਰੀਟੇਜ ਟ੍ਰੇਨ ਜਰਨੀ। ਉਹੀ ਜਿਹੜਾ ਇਤਿਹਾਸ ਪਹਿਲਾਂ ਆਪਾਂ ਦੱਸ ਕੇ ਹਟਿਆ, ਉਹੀ ਇਹਨਾਂ ਨੇ ਇਹਦੇ ਉੱਤੇ ਲਿਖਿਆ ਹੋਇਆ। ਇਹ ਆ ਪਿੱਚੀ ਰਿਚੀ ਰੇਲਵੇ ਸਟੇਸ਼ਨ ਦਾ ਇਤਿਹਾਸ। ਅਠਾਰਾਂ ਸੌ ਸੱਤਰ, ਯਾਨੀ ਕਿ ਬਹੁਤ ਪਹਿਲਾਂ ਇਹਨਾਂ ਟ੍ਰੇਨ ਸਟਾਰਟ ਕਰ ਲਈ ਸੀ। ਹੁਣ ਆਪਾਂ ਸਾਹਮਣੇ ਚੱਲੇ ਹਾਂ ਵਡਲਾਟਾ ਆਊਟਬੈਕ ਸੈਂਟਰ। ਇਹ ਆਪਾਂ ਹੁਣ ਪਹੁੰਚ ਗਏ ਹਾਂ ਜੀ ਵਡਲਾਡਾ ਆਊਟਬੈਕ ਸੈਂਟਰ। ਬਡਲਾਡਾ ਨਹੀਂ, ਸੌਰੀ, ਵਡਲਾਟਾ, ਵਡਲਾਟਾ, ਉਹ ਸੁਣਨੇ ਨੂੰ ਵਡਲਾਡਾ ਲੱਗਦਾ। ਤੇ ਹੁਣ ਆਪਾਂ ਚੱਲੇ ਹਾਂ ਇਹਦੇ ਅੰਦਰ।
ਇਹ ਇਸ ਬਡਲਾ ਡਾਟ ਵਰਕ ਸੈਂਟਰ ਦੇ ਅੰਦਰ ਮੋਟੀ ਮੋਟੀ ਹਿਸਟਰੀ ਇਸ ਟਾਊਨ ਬਾਰੇ, ਤੇ ਆਹ ਇਹਦੀ ਮੇਨ ਐਂਟਰੈਂਸ ਆ ਜਿਹੜੀ ਇਹਨਾਂ ਨੇ ਟਨਲ ਬਣਾਈ ਹੋਈ ਆ ਅੰਦਰ ਜਾਣ ਵਾਸਤੇ। ਚੌਵੀ ਡਾਲਰ ਪਰ ਪਰਸਨ ਇਹਦੀ ਟਿਕਟ ਆ ਦੇਖਣ ਦੀ।
Hi there. Thanks for taking time out to enjoy the great Australian outback. You'll find there's more out there than meets the eye.
ਚਲੋ ਆਪਾਂ ਇਹਦੀ ਹੁਣ history ਦੇਖਦੇ ਹਾਂ ਨਾਲ ਨਾਲ। ਇਹਦੇ ਅੰਦਰ ਇਹਨਾਂ ਨੇ ਮੋਟਾ ਮੋਟਾ ਆਪਣੀ ਧਰਤੀ ਦੇ ਹਿਸਟਰੀ ਬਾਰੇ ਇੱਥੇ ਤੱਕ ਲਿਖਿਆ ਹੋਇਆ, ਟਾਈਮ ਪੀਰੀਅਡ ਦੇ ਵਿੱਚ ਡਿਵਾਈਡ ਕਰਕੇ, ਕ੍ਰੇਟਾਸੀਸੀਅਸ, ਟਰਸ਼ਰੀ ਪੀਰੀਅਡ ਤੇ ਪਲੇਸਟੋਸੀਨ ਪੀਰੀਅਡ। ਪਹਿਲਾਂ ਡਾਇਨਾਸੌਰ ਹੁੰਦੇ ਸੀ, ਫਿਰ ਹੋਰ ਜਾਨਵਰ ਆ ਗਏ, ਫਿਰ ਕੰਗਾਰੂ ਹੋਣੀ ਆ ਗਏ, ਐਵੇਂ ਦਾ ਕੁਛ ਇਹਨਾਂ ਨੇ ਲਿਖਿਆ ਹੋਇਆ। Bones in the mud of time, ਆ ਜਿਹੜੇ ਬੋਨਸ ਵਗੈਰਾ ਇਹਨਾਂ ਨੂੰ ਹੱਡੀਆਂ ਮਿਲੀਆਂ ਇਹਨਾਂ ਏਰੀਆ ਦੇ ਵਿੱਚੋਂ, ਉਹਦੇ ਬਾਰੇ।
A journey through hell. He arrived.
ਇਸੇ ਮਿਊਜ਼ੀਅਮ ਦੇ ਅੰਦਰ ਇੱਕ ਲਿਖਿਆ ਹੋਇਆ ਸ਼ਿਪਸ ਆਫ the desert, we early ਦਿਨਾਂ ਦੇ ਵਿੱਚ ਇੱਥੇ ਟਰਾਂਸਪੋਰਟੇਸ਼ਨ ਦੀ ਜਦੋਂ ਪ੍ਰੋਬਲਮ ਸੀ ਤਾਂ ਅਠਾਰਾਂ ਸੌ ਛਿਆਹਠ ਦੇ ਵਿੱਚ ਇਹਨਾਂ ਨੇ ਏਟੀ ਸਿਕਸ ਬੋਤੇ ਲੈ ਕੇ ਆਏ ਸੀ ਕਰਾਚੀ ਤੋਂ ਅਠਾਰਾਂ ਸੌ ਛਿਆਹਠ 'ਤੇ, ਅਤੇ ਉਹਦੇ ਨਾਲ ਆਏ ਸੀ ਚਾਲੀ ਜਾਣੀ ਕਿ ਜਿਹੜੇ ਚੰਗੀ ਤਰ੍ਹਾਂ ਬੋਤਿਆਂ ਨੂੰ ਕਹਿ ਸਕਦੇ ਆਪਾਂ ਚਲਾ ਸਕਦੇ ਸੀ ਉਹ ਬੰਦੇ। ਇਹਨਾਂ ਨੂੰ ਅਫਗਾਨ ਕਿਹਾ ਜਾਂਦਾ ਸੀ ਉਹਨਾਂ ਸਮਿਆਂ 'ਚ, ਪਰ ਇਹ ਜ਼ਿਆਦਾਤਰ ਸਾਰੇ ਹੈਗੇ ਸੀ ਨੋਰਦਰਨ ਇੰਡੀਆ ਜਾਂ ਆਪਾਂ ਕਹਿ ਲਈਏ ਪੰਜਾਬ, ਕਿਉਂਕਿ ਇਹ ਲੱਗਦੇ ਵੀ ਆ ਉਹਨਾਂ ਸਮਿਆਂ ਦੇ ਪੰਜਾਬੀ ਆ, ਪੱਗਾਂ ਬੰਨੀਆਂ ਸਾਰਿਆਂ ਨੇ ਸਿਰਾਂ ਦੇ ਉੱਤੇ। ਅਠਾਰਾਂ ਸੌ ਛਿਆਹਠ Trans Australian Railway.
Put his hand. Jack the Dogger, roaming the desert alone, with his guns and his traps and his poison baits, hunting the dingo, the wild dog turned killer. There's a price on its head for murdering cattle and sheep. A pound a scalp for Jack the Dogger.
ਆ ਇੱਕ ਬਹੁਤ ਪੁਰਾਣਾ ਰੇਡੀਓ ਆ ਜਿਹੜਾ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ ਤੇ ਅੱਜ ਵੀ ਚੱਲਦਾ। ਤੇ ਚੱਲਦਾ ਇਹ ਐਂ ਆ, ਪੈਡਲ ਮਾਰਨੇ ਪੈਂਦੇ ਆ ਜੋ ਵੀ telecast ਕਰਨ।
To follow my Bangalore man. Once more while you're looking for your sheets. Follow my Bangalore man, follow my Bangalore man, and I'll do all that ever I can to follow my Bangalore man.
ਇਹ ਜਿਹੜੇ ਹਿਸਾਬ ਨਾਲ ਤੁਸੀਂ ਪੈਡਲ ਮਾਰਦੇ ਹੋ ਉਸ ਸਪੀਡ 'ਤੇ ਇਹ ਰੇਡੀਓ ਚੱਲਦਾ। ਇਹ ਰੇਡੀਓ ਟੈਲੀਕਾਸਟ ਕਰਿਆ ਜਾਂਦਾ ਸੀ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਐਵੇਂ pedal ਮਾਰ ਕੇ।
Right, I hope you've all found your sheets by now. I
He had a big German mission here.
ਇਹ ਆਪਾਂ ਪੈਡਲ ਮਾਰਨੋਂ ਹਟ ਜਾਂਦੇ ਹਾਂ ਤੇ ਉਹ ਰੁਕ ਜਾਂਦਾ।
He was born here. This is his country. He can have it as far as I'm concerned.
ਆ ਇੱਕ ਪੁਰਾਣੀ ਐਕਸਚੇਂਜ ਦਾ ਬਾਕਸ ਆ ਪਿਆ, ਜਿਹਦੇ ਨਾਲ ਕਾਲਾਂ ਨੂੰ ਮਿਲਾਇਆ ਜਾਂਦਾ ਸੀ। ਜਿਵੇਂ ਹੁੰਦਾ ਸੀ ਵੀ ਕਿਹੜੀ ਕਾਲ ਆਈ ਆ, ਫਿਰ ਉਹਨੂੰ ਜਿਹਨੂੰ ਜਿਹਦੇ ਨਾਲ ਮਿਲਾਉਣਾ ਹੁੰਦਾ ਸੀ, ਇਹ ਜਿਹੜਾ ਮੈਨੂਅਲੀ ਕੰਮ ਹੁੰਦਾ ਸੀ ਅੱਗੇ ਫੋਨਾਂ ਦਾ, ਵੀ ਉਹਨੂੰ ਉਹਦੇ 'ਚ ਕਨੈਕਟ ਕਰ ਦਿਓ ਅਤੇ ਉਹਦੀ ਆਵਾਜ਼ ਉੱਧਰ ਜਾਣ ਲੱਗ ਜਾਂਦੀ ਆ। ਇਹ ਇੱਕ ਪੁਰਾਣਾ ਟੀ ਵੀ। ਆਪਾਂ ਆਊਟਬੈਕ ਸੈਂਟਰ ਦੇਖ ਕੇ ਆਏ ਹਾਂ। ਇਹਦੇ ਵਿੱਚ ਜ਼ਿਆਦਾਤਰ ਇਹਨਾਂ ਨੇ ਸਾਰੀ ਆਸਟ੍ਰੇਲੀਆ ਦੀ ਹਿਸਟਰੀ ਦਿਖਾਈ ਆ ਵੀ ਆਸਟ੍ਰੇਲੀਆ ਜਿਹੜਾ ਆਪਣਾ ਦੇਸ਼ ਕਹਿ ਲਓ ਜਾਂ ਕੰਟੀਨੈਂਟ ਕਿਵੇਂ ਹੋਂਦ 'ਚ ਆਇਆ, ਉਹ ਤੋਂ ਬਾਅਦ ਇੱਥੇ ਮੂਲ ਨਿਵਾਸੀਆਂ ਦੀ ਜ਼ਿੰਦਗੀ ਅਤੇ ਉਹ ਤੋਂ ਬਾਅਦ ਜਦੋਂ ਯੂਰਪੀਅਨ ਆਏ ਉਹ। ਅਤੇ ਇੱਕ ਵਧੀਆ ਇੰਟਰਸਟਿੰਗ ਚੀਜ਼ ਇਹ ਲੱਗੀ, ਉਹ ਵੈਸੇ ਯੂਰਪੀਅਨ ਦੇ ਆਉਣ ਤੋਂ ਪਹਿਲਾਂ ਦੀ ਜਿਵੇਂ ਆਪਾਂ ਕਹਿ ਲਈਏ ਮਿੱਥ ਕਹਿ ਲਓ ਜਾਂ ਇੱਕ ਇਤਿਹਾਸ ਕਹਿ ਲਓ, ਵੀ ਜਿਹੜੇ ਇੱਥੋਂ ਦੇ ਮੂਲ ਨਿਵਾਸੀਆਂ ਤੋਂ ਲੋਕਾਂ ਤੋਂ ਪਤਾ ਲੱਗਿਆ ਇਸ ਏਰੀਆ ਦੇ ਵਿੱਚ ਇੱਕ ਜਿਵੇਂ ਕਰੀਕ ਜਿਹੀ ਬਣੀ ਹੋਈ ਆ, ਨਾਲਾ ਜਿਹਾ, ਅਤੇ ਇਹਨਾਂ ਦਾ ਮੰਨਣਾ ਇੱਥੋਂ ਦੇ ਮੂਲ ਨਿਵਾਸੀਆਂ ਦਾ ਵੀ ਇੱਥੇ ਏਰੀਆ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਇੱਕ ਬਹੁਤ ਵੱਡਾ, ਯਾਨੀ ਕਿ ਆਪਾਂ ਕਹਿ ਦਈਏ ਸੱਪ ਹੁੰਦਾ ਸੀ। ਸੱਪ ਦਾ ਨਾਮ ਭੁੱਲ ਗਿਆ ਮੈਂ, ਇਹਨਾਂ ਨੇ ਕੀ ਰੱਖਿਆ ਸੀ, ਅਕੀ ਅਕੀਰਾ ਸ਼ਾਇਦ, ਅਕੂਰਾ, ਪਤਾ ਨਹੀਂ ਕੀਰਾ, ਇੱਦਾਂ ਦਾ ਨਾਂ ਸੀ। ਅਤੇ ਉਹਨੂੰ ਇੱਕ ਦਿਨ ਬਹੁਤ ਜ਼ਿਆਦਾ ਪਿਆਸ ਲੱਗੀ ਅਤੇ ਉਹ ਲੇਕ ਦੇ ਉੱਤੇ ਪਾਣੀ ਪੀਣ ਗਿਆ। ਅਤੇ ਜਦੋਂ ਪਾਣੀ ਪੀਣ ਗਿਆ, ਪਾਣੀ ਹੈਗਾ ਸੀ ਸੋਲਟ ਵਾਲਾ, ਨੂਣ ਵਾਲਾ, ਅਤੇ ਉਹਨੇ ਬਹੁਤ ਜ਼ਿਆਦਾ ਪੀ ਲਿਆ। ਅਤੇ ਪਾਣੀ ਪੀਣ ਤੋਂ ਬਾਅਦ ਸੱਪ ਉਹਨੀ ਆਫਰ ਗਏ। ਆਫਰੇ ਹੋਏ ਜਦੋਂ ਉਹ ਬਾਅਦ 'ਚ ਪਹਾੜਾਂ ਦੇ ਉੱਤੇ ਚੜ੍ਹੇ ਤਾਂ ਉਹ ਵੱਡਾ ਹੋਣ ਕਰਕੇ ਵੀ ਇੱਕ ਇੱਦਾਂ ਦਾ ਟੋਆ ਹੀ ਪੱਟਦਾ ਗਿਆ ਉਹ, ਅਤੇ ਪੂਰੀ ਜਿਵੇਂ ਆਪਾਂ ਕਹਿ ਦਈਏ ਇੱਕ ਨਾਲਾ ਜਿਹਾ ਬਣ ਗਿਆ, ਅਤੇ ਉਹ ਨਾਲੇ ਦੇ ਵਿੱਚ ਦੀ ਹੁੰਦਾ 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 ਉਹ ਲੇਕ ਤੋਂ ਪਾਣੀ ਅੱਗੇ ਆਈ ਗਿਆ। ਅਤੇ ਉਹ ਨਾਲਾ ਅੱਜ ਵੀ ਅਵੇਲੇਬਲ ਅਵੇਲੇਬਲ ਕਹਿ ਲਾਂ ਅੱਜ ਵੀ ਹੈਗਾ, ਅਤੇ ਉੱਥੇ ਲੋਕ ਦੇਖਣ ਵੀ ਜਾਂਦੇ ਆ ਉਸ ਨੂੰ। ਅਤੇ ਇਹਨਾਂ ਦਾ ਮੰਨਣਾ ਕਿ ਇਹ ਸੱਪ ਦੇ ਦੁਆਰਾ ਬਣਾਇਆ ਹੋਇਆ ਸੀ। ਅਤੇ ਉਸ ਤੋਂ ਬਾਅਦ ਯੂਰਪੀਅਨ ਆਏ, ਯੂਰਪੀਅਨਾਂ ਨੇ ਇੱਥੇ ਕਿਵੇਂ ਸਰਵਾਈਵ ਕੀਤਾ, ਕੁੱਲ ਮਿਲਾ ਕੇ ਕਿਵੇਂ ਹੋਣ ਤੋਂ ਲੈ ਕੇ ਅੱਜ ਤੱਕ ਦੀ ਸਾਰਾ ਇਹਨਾਂ ਨੇ ਇਤਿਹਾਸ ਦਿਖਾਇਆ ਹੋਇਆ ਸੀ ਵਧੀਆ ਤਰੀਕੇ ਨਾਲ, ਲੰਬੀ ਚੌੜੀ ਗੱਲਬਾਤ ਸੀ। ਪੋਰਟ ਅਗਸਤਾ ਦੇ ਵਿੱਚ ਆਪਾਂ ਇੱਕ ਪੁਰਾਣਾ ਬਣਿਆ ਹੋਇਆ ਪੁਲ ਦੇਖਣ ਆਏ ਸੀ। ਉਹ ਪੁਲ ਇਸ ਟਾਈਮ ਇਹਨਾਂ ਨੇ ਬੰਦ ਕਰ ਰੱਖਿਆ, ਸ਼ਾਇਦ ਤੁਹਾਨੂੰ ਦਿਖੇ, ਉਹਨੂੰ ਪ੍ਰੀਜ਼ਰਵ ਕਰ ਰਹੇ ਨੇ ਚੰਗੀ ਤਰ੍ਹਾਂ। ਆਹ ਜਿਹੜੀਆਂ ਮਸ਼ੀਨਾਂ ਜਿਹੀਆਂ ਲੱਗੀਆਂ ਹੋਈਆਂ ਨੇ ਇੱਥੇ, ਉਹਦੀ ਕੰਸਟਰਕਸ਼ਨ ਕਰਕੇ ਉਹਨੂੰ ਪ੍ਰੀਜ਼ਰਵ ਕਰ ਰਹੇ ਨੇ। ਉਹ ਬ੍ਰਿਜ ਹੈਗਾ ਲੱਕੜ ਦਾ ਬਣਿਆ ਹੋਇਆ, ਪਰ ਹੁਣ ਸਮੇਂ ਦੇ ਨਾਲ ਆ ਉੱਪਰ ਨਵਾਂ ਬ੍ਰਿਜ ਬਣ ਗਿਆ। ਅਤੇ ਆਹ ਉਹਦੇ ਬਾਰੇ ਹਿਸਟਰੀ ਲਿਖੀ ਹੋਈ ਆ, ਕਿਉਂਕਿ ਉੱਨੀ ਸੌ ਪੱਚੀ ਛੱਬੀ ਤੋਂ ਪਹਿਲਾਂ ਇਹਨੂੰ ਪਾਰ ਕਰਨ ਦਾ ਇੱਕੋ ਇੱਕ ਉਹ ਸੀਗਾ ਸੋਰਸ, ਆਪਾਂ ਕਹਿ ਲਈਏ ਕਿਸ਼ਤੀਆਂ, ਕਿਸ਼ਤੀਆਂ ਦੇ ਰਾਹੀਂ ਪਾਰ ਕਰਿਆ ਜਾਂਦਾ ਸੀ ਇਹਨੂੰ, ਹੋਰ ਕੋਈ ਨਹੀਂ ਸੀ। ਪਰ ਉੱਨੀ ਸੌ ਛੱਬੀ ਦੇ ਵਿੱਚ ਇਹਨੂੰ ਪੁਲ ਨੂੰ ਬਣਾਉਣ ਦਾ ਇੱਕ ਪ੍ਰਸਤਾਵ ਰੱਖਿਆ ਗਿਆ ਤੇ ਕਿਸੇ ਕੰਪਨੀ ਨੇ ਪਚਵੰਜਾ ਹਜ਼ਾਰ ਦੀ ਇਹਦੀ ਐਸਟੀਮੇਟ ਕੋਸਟ ਬਣਾਈ ਸੀ, ਪਚਵੰਜਾ ਹਜ਼ਾਰ ਯੂਰੋ, ਤੇ ਯੂਰੋ ਆ ਜਾਂ ਪਾਉਂਡ, ਪਾਉਂਡ ਪਚਵੰਜਾ ਹਜ਼ਾਰ ਪਾਉਂਡ ਦੀ ਇਹਦੀ ਮੰਨ ਕੇ ਐਸਟੀਮੇਟ ਬਣਾਇਆ ਸੀ, ਤਾਂ ਕਿਸੇ ਕੰਪਨੀ ਨੇ ਉਹ ਐਕਸੈਪਟ ਕੀਤਾ ਤੇ ਲੱਕੜ ਦਾ ਬ੍ਰਿਜ ਬਣਾਇਆ। ਤੇ ਆਹ ਉਹਦੀ ਫੋਟੋ ਆ। ਉੱਨੀ ਸੌ ਛੱਬੀ ਦੇ ਵਿੱਚ ਪ੍ਰਸਤਾਵ ਪੇਸ਼ ਹੋਇਆ ਤੇ ਉੱਨੀ ਸੌ ਸਤਾਈ 'ਚ ਬਣ ਕੇ ਇਹ ਤਿਆਰ ਹੋ ਗਿਆ ਸੀ। ਤੇ ਆਹ ਨਾਲ ਇਹਨਾਂ ਨੇ ਫੋਟੋ ਦਿੱਤੀ ਹੋਈ ਆ। ਉੱਨੀ ਸੌ ਸਤਾਈ ਦੇ ਵਿੱਚ ਪੁਲ ਬਣਨ ਤੋਂ ਬਾਅਦ ਪਹਿਲਾਂ ਭੇਡਾਂ ਦਾ ਝੁੰਡ ਜਿਹਨੇ ਇਹ ਪੁਲ ਪਾਰ ਕਰਿਆ, ਤੇ ਐਵੇਂ ਦਾ ਉਹ ਦੇਖਣ ਨੂੰ ਲੱਗਦਾ ਸੀ। ਇਹੀ ਆਪਾਂ ਦੇਖਣ ਆਏ ਸੀ, ਪਰ ਫਿਲਹਾਲ ਉਹਨਾਂ ਨੇ ਇਹ ਬੰਦ ਕਰਿਆ ਹੋਇਆ ਕਿਉਂਕਿ ਉਹਨੂੰ ਪ੍ਰੀਜ਼ਰਵ ਕਰ ਰਹੇ ਨੇ। ਹੁਣ ਆਪਾਂ ਪੋਰਟ ਅਗਸਤਾ ਦਾ ਜੋ ਦੇਖਣ ਵਾਲਾ ਸੀ ਦੇਖ ਲਿਆ। ਹੁਣ ਆਪਾਂ ਇੱਥੋਂ ਚੱਲਦੇ ਹਾਂ ਐਡੀਲੇਡ ਨੂੰ। ਤਿੰਨ ਚਾਰ ਘੰਟੇ ਲੱਗਣੇ, ਆਪਾਂ ਹੌਲੀ ਹੌਲੀ ਜਾਵਾਂਗੇ, ਆਪਣੇ ਕੋਲ ਸਮਾਂ ਵਾਧੂ ਆ ਕਿਉਂਕਿ ਹਜੇ ਸਵੇਰ ਦਾ ਸਮਾਂ ਸਿਰਫ ਗਿਆਰਾਂ ਵੱਜ ਕੇ ਸੰਤਾਲੀ ਮਿੰਟ ਹੋਏ ਨੇ। ਪੋਰਟ ਅਗਸਤਾ ਦੇ ਵਿੱਚ ਬਣਿਆ ਹੋਇਆ ਰਿਵਰ, ਰਿਵਰ ਦੇ ਨਾਲ ਪਾਰਕ ਤੇ ਪਾਰਕਾਂ ਦੇ ਨਾਲ ਸਫੈਦੇ ਹੋਣੀ ਖੜੇ ਆ। ਪੋਰਟ ਅਗਸਤ ਟਾਊਨ ਨੂੰ ਚੰਗੀ ਤਰ੍ਹਾਂ ਘੁੰਮਣ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਸਿੱਧਾ ਐਡੀਲੇਡ ਨੂੰ, ਜਿੱਥੇ ਆਪਾਂ ਅੱਜ ਐਡੀਲੇਡ ਜਾ ਕੇ ਰੁਕਣਾ। ਤਿੰਨ ਸੌ ਪੈਂਤੀ ਕਿਲੋਮੀਟਰ ਤੇ ਚਾਰ ਕੁ ਘੰਟੇ ਲੱਗਣੇ ਆਪਾਂ ਨੂੰ ਜਾਣ ਨੂੰ। ਸਮਾਂ ਇਸ ਟਾਈਮ ਹੋ ਗਿਆ ਦੁਪਹਿਰ ਦੇ ਬਾਰਾਂ ਵੱਜ ਗਏ ਆ ਤੇ ਲਗਭਗ ਸਾਢੇ ਕੁ ਚਾਰ ਵਜੇ ਆਪਾਂ ਉੱਥੇ ਪਹੁੰਚ ਜਾਂਗੇ। ਥੋੜ੍ਹਾ ਬਹੁਤ ਰੁਕਾਂਗੇ। ਤੇ ਛੋਟਾ ਜਿਹਾ ਟਾਊਨ ਆ ਤੇ ਸਪੀਡ ਕੈਮਰੇ, ਰੈੱਡ ਲਾਈਟ ਕੈਮਰੇ ਜੋ ਵੀ ਹੁੰਦੇ ਆ ਉਹ ਇੱਥੇ ਵੀ ਲਾ ਰੱਖਿਆ ਇਹਨਾਂ ਨੇ। ਪੋਰਟ ਅਗਸਤਾ ਤੋਂ ਜਦੋਂ ਆਪਾਂ ਬਾਹਰ ਨੂੰ ਆਉਂਦੇ ਆ, ਸਾਹਮਣੇ ਵਿਊ ਬੜਾ ਸੋਹਣਾ ਹੁੰਦਾ, ਪਲੇਨ ਏਰੀਆ, ਫਿਰ ਪਹਾੜ ਜਿਹਾ ਤੇ ਨਾਲ ਹੀ ਇੱਧਰ ਸੱਜੇ ਹੱਥ ਵਿੰਡ ਮਿਲ, ਪੌਣ ਚੱਕੀਆਂ ਚੱਲ ਰਹੀਆਂ ਨੇ। ਹੋ ਸਕਦਾ ਇੱਥੋਂ ਦੀ ਜਿਹੜਾ ਆਪਣਾ ਟਾਊਨ ਦੀ ਬਿਜਲੀ ਆ ਸਾਰੀ ਉਹ ਇੱਥੇ ਹੀ ਬਣਦੀ ਹੋਵੇ ਵਿੰਡ ਮਿਲ, ਜਾਂ ਹੋ ਸਕਦਾ ਸੋਲਰ ਆ, ਸੋਲਰ ਦਾ ਵੀ ਹੋਵੇ ਕੰਮ ਨਾਲ ਨਾਲ, ਪਰ ਵਿੰਡ ਮਿਲ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਜਿੱਦਾਂ ਕਿ ਟਾਊਨ ਆ ਮੈਨੂੰ ਲੱਗਦਾ ਸਾਰ ਦਿੰਦੇ ਆ ਉਹ। ਜਿਵੇਂ ਆਪਾਂ ਐਲਬਨੀ ਗਏ ਸੀ, ਐਲਬਨੀ ਟਾਊਨ ਦਾ ਸਾਰੀ ਬਿਜਲੀ ਵਿੰਡ ਮਿਲ ਤੋਂ ਬਣਦੀ ਸੀ, ਹੋ ਸਕਦਾ ਇਹਨਾਂ ਦੀ ਵੀ ਵਿੰਡ ਮਿਲ ਦੇ ਉੱਤੇ ਬਣਦੀ ਹੋਵੇ। ਆਹ ਕਾਰ ਵਾਲਾ ਜਿਹੜਾ ਆਪਣੇ ਮੂਹਰੇ ਜਾ ਰਿਹਾ, ਆਪਾਂ ਨੂੰ ਇਹ ਪਹਿਲੀ ਵਾਰੀ ਬੈਲਾਡੋਨੀਆ ਮਿਲਿਆ ਸੀ। ਆਪਾਂ ਸੋਲਾਂ ਸਤਾਰਾਂ ਸੌ ਕਿਲੋਮੀਟਰ ਆ ਗਏ, ਉਸ ਤੋਂ ਬਾਅਦ ਨਾਲ ਨਾਲ ਹੀ ਆ ਰਹੇ ਆ।
ਪੋਰਟ ਅਗਸਤੇ ਤੋਂ ਹੁਣ ਤੱਕ ਇਹ ਆਪਣਾ ਤੀਜਾ ਚੌਥਾ ਵਿੰਡ ਫਾਰਮ ਆ, ਕਾਫੀ ਨੇ ਇਸ ਏਰੀਆ ਦੇ ਵਿੱਚ। ਪਹਿਲੀ ਟ੍ਰੇਨ ਮਿਲੀ ਆ ਪਰਥ ਤੋਂ ਲੈ ਕੇ ਉਰੇ ਤੱਕ। ਮਾਲ ਗੱਡੀ ਜੀ ਆ, ਗੁੱਡਸ ਕੈਰੀਅਰ ਆ ਸਾਰੀ, ਹੈਗੀ ਕਾਫੀ ਵੱਡੀ ਆ। ਇਸ ਟਾਈਮ ਆਪਾਂ ਖੜੇ ਆ ਟਾਊਨ ਲੋਕੀਅਲ ਤੇ ਲੋਕੀਅਲ ਦੇ ਵਿੱਚ ਲੇਕ ਬੰਬੂੰਗਾ ਆ, ਇਹਨਾਂ ਨੇ ਇੱਥੇ ਬਣਾਇਆ ਹੋਇਆ ਫੋਟੋ ਖਿੱਚਣ ਨੂੰ। ਤੇ ਸਾਹਮਣੇ ਆਪਣੇ ਦਿਖ ਰਹੀ ਹੈ ਲੇਕ ਬੰਬੂੰਗਾ। ਇਹ ਦੇਖਣ ਨੂੰ ਇਹ ਲੋਕ ਇੱਥੇ ਇਸ ਕਰਕੇ ਆਉਂਦੇ ਆ ਕਿਉਂਕਿ ਇਹਦਾ ਵੀ ਰੰਗ ਪਿੰਕ ਆ ਤੇ ਇਹ ਬਹੁਤ ਵੱਡੀ ਆ, ਖੇਤਰਫਲ ਇਹਦਾ ਬਹੁਤ ਵੱਡਾ। ਇਸ ਟਾਈਮ ਇਹ ਸੁੱਕੀ ਹੋਈ ਆ। ਇਹਨਾਂ ਦੇ ਲਿਖੇ ਹੋਣ ਲਿਖੇ ਦੇ ਮੁਤਾਬਿਕ ਇਹਦਾ ਪਿੰਕ ਰੰਗ ਜ਼ਿਆਦਾਤਰ ਜੁਲਾਈ ਮਹੀਨੇ ਤੋਂ ਲੈ ਕੇ ਜਨਵਰੀ ਦੇ ਵਿੱਚ ਹੁੰਦਾ, ਜਦੋਂ ਇਹ ਇਵੈਪੋਰੇਟ ਇਵੈਪੋਰੇਸ਼ਨ ਜ਼ਿਆਦਾ ਹੁੰਦੀ ਹੈ, ਜਦੋਂ ਉਦੋਂ ਇਹਦਾ ਰੰਗ ਵੀ ਪਿੰਕ ਜ਼ਿਆਦਾ ਹੁੰਦਾ। ਤੇ ਉਹ ਸਾਹਮਣੇ ਇਹਨਾਂ ਨੇ ਬਣਾਏ ਨੇ ਸੱਪ, ਦੋਵੇਂ ਪਾਸੇ ਸੱਪ ਆ, ਉਧਰਲੇ ਪਾਸੇ ਵੀ ਸੀ ਇੱਕ ਆ ਬਣਾਇਆ। ਤੇ ਹੁਣ ਮੈਨੂੰ ਇਹ ਲੱਗਦਾ ਵੀ ਜਿਹੜਾ ਆਪਾਂ ਪਹਿਲਾਂ ਦੇਖ ਕੇ ਆਏ ਇੱਕ ਅਕੂਰਾ ਸੱਪ ਸੱਪ ਜਿਹਨੇ ਪਾਣੀ ਪੀਤਾ ਸੀ, ਵੀ ਉਹ ਕਿਤੇ ਇਸੇ ਲੇਕ ਚੋਂ ਨਾ ਪਾਣੀ ਪੀ ਕੇ ਗਿਆ ਹੋਵੇ, ਜਿਹੜੇ ਇਹਨਾਂ ਨੇ ਸੱਪ ਜੇ ਬਣਾਇਆ। ਤੇ ਇਹ ਇਸ ਲੇਕ ਦਾ ਪੂਰਾ ਝਾਕਾ। ਆਪਣੇ ਕੈਰਾਵਨ ਪਾਰਕ ਦੇ ਸਾਹਮਣੇ ਬੀਚ ਆ ਤੇ ਆਪਾਂ ਬੀਚ ਤੇ ਗੇੜੇ ਕੱਢਣ ਆਏ ਆ। ਤੇ ਇਸ ਟਾਈਮ ਸਨਸੈਟ ਹੋ ਰਿਹਾ, ਸਨ ਥੋੜਾ ਜਿਹਾ ਬੱਦਲਾਂ ਦੇ ਓਹਲੇ ਹੋ ਗਿਆ, ਪਰ ਮਾਹੌਲ ਬੜਾ ਸੋਹਣਾ ਲੱਗ ਰਿਹਾ। ਪਾਣੀ ਦੀਆਂ ਛੱਲਾਂ, ਬੀਚ ਦਾ ਰੇਤਾ, ਸਮੁੰਦਰ ਦੀਆਂ ਕਿਰਨਾਂ ਤੇ ਸੈਰ ਕਰਦੇ ਲੋਕ। ਸੂਰਜ ਡੁੱਬ ਗਿਆ, ਹੁਣ ਆਪਾਂ ਇੱਥੋਂ ਚੱਲਦੇ ਹਾਂ ਸੈਰ ਕਰਕੇ ਤੇ ਆਪਦਾ ਖਾਣ ਪੀਣ ਦਾ ਪ੍ਰੋਗਰਾਮ ਬਣਾਉਂਦੇ ਹਾਂ। ਦੇਖਦੇ ਹਾਂ ਫਿਰ ਅੰਦਰ ਜਾ ਕੇ ਕੀ ਮਾਹੌਲ ਬਣਦਾ। ਸਨਸੈਟ ਦਾ ਵਿਊ ਵਧੀਆ ਸੀ, ਪੂਰਾ ਆਨੰਦ ਆਇਆ ਕੁਦਰਤ ਦਾ। ਆਪਾਂ ਪਹੁੰਚ ਚੁੱਕੇ ਹਾਂ ਜੀ ਐਡੀਲੇਡ ਤੇ ਟਾਈਮ ਇਸ ਵਕਤ ਆਥਣ ਦੇ ਸਾਢੇ ਪੰਜ ਵੱਜ ਗਏ ਆ ਤੇ ਆਪਾਂ ਇਸ ਪਾਰਕ ਦੇ ਵਿੱਚ ਟੈਂਟ ਲਾ ਲਿਆ। ਟੈਂਟ ਲਈ ਜਗ੍ਹਾ ਆਪਾਂ ਬੁੱਕ ਕਰ ਲਈ ਸੀ। ਕਾਫੀ ਔਖੀ ਹੋਈ ਲੱਭਣੀ ਜਗ੍ਹਾ ਕਿਉਂਕਿ ਸਕੂਲ ਹੌਲੀਡੇਜ਼ ਕਰਕੇ ਸਾਰੇ ਲੋਕ ਛੁੱਟੀਆਂ ਤੇ ਨਿਕਲੇ ਹੋਏ ਆ, ਪਾਰਕ ਵੀ ਸਾਰੇ ਬਿਜੀ ਆ ਤੇ ਹੋਟਲ ਵੀ ਸਾਰੇ ਬਿਜੀ ਆ। ਪਰ ਚਲੋ ਆਪਾਂ ਨੂੰ ਇਹ ਪਾਰਕ ਦੇ ਵਿੱਚ ਜਗ੍ਹਾ ਮਿਲ ਗਈ। ਥੋੜ੍ਹਾ ਜਿਹਾ ਦੂਰ ਆ, ਪੱਚੀ ਤੀਹ ਕਿਲੋਮੀਟਰ ਆ ਸਿਟੀ ਤੋਂ, ਪਰ ਚਲੋ ਸਹੀ ਆ, ਸ਼ਾਂਤ ਆ। ਹੋਰ ਲੋਕਾਂ ਨੇ ਵੀ ਇੱਥੇ ਟੈਂਟ ਲਾਏ ਹੋਏ ਆ ਆਲੇ ਦੁਆਲੇ, ਜੇ ਤੁਸੀਂ ਦੇਖੋ ਤਾਂ ਕੈਰਾਵੈਨ ਖੜ੍ਹਿਆ ਤੇ ਟੈਂਟ ਵਗੈਰਾ ਲੱਗੇ ਹੋਏ ਆ। ਬਾਕੀ ਕੱਲ੍ਹ ਨੂੰ ਆਪਾਂ ਐਡੀਲੇਡ ਦੇ ਸ਼ਹਿਰ ਦੇ ਵਿੱਚ ਜਿਹੜੀਆਂ ਨੇੜੇ ਤੇੜੇ ਦੇਖਣ ਵਾਲੀਆਂ ਥਾਵਾਂ ਨੇ ਉਹ ਦੇਖਾਂਗੇ ਘੁੰਮ ਫਿਰ ਕੇ, ਤੇ ਬਾਕੀ ਜਿਵੇਂ ਜਿਵੇਂ ਅੱਗੇ ਪ੍ਰੋਗਰਾਮ ਬਣਦਾ ਗਿਆ ਉਵੇਂ ਵਿਉਂਤਬੰਦੀ ਕਰਾਂਗੇ। ਹੁਣ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਕੱਲ੍ਹ ਨੂੰ ਨਵਿਆਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।